ਇਹ ਤਾਂ ਹਜੇ ਮਾਨ ਸਾਹਿਬ ਗਲਤ ਕਰੀ ਜਾਂਦਾ। ਜੇ ਕਿਤੇ ਮੈਨੂੰ ਅਠਤਾਲੀ ਘੰਟੇ ਟਾਈਮ ਦੇ ਦੇ, ਇਹਨਾਂ ਨੂੰ ਕੱਲੇ ਕੱਲੇ ਨੂੰ ਚੁੱਕਦਿਆਂ ਮੈਂ ਇਹਨਾਂ ਦਾ।
ਉਹ ਕਿਵੇਂ ਚੁੱਕੋਗੇ?
ਇਹਨਾਂ ਦੇ ਗੋਲੀ ਮਾਰੋ, ਹੋਰ ਕੋਈ ਹੱਲ ਨਹੀਂਗਾ। ਸਾਨੂੰ ਖਾ ਕੇ ਲੁੱਟ ਗਏ, ਕੰਮ ਹੀ ਨਿਬੇੜੋ ਇਹਨਾਂ ਦਾ।
ਕੰਮ ਹੀ ਨਿਬੇੜ ਦੋ।
ਬੱਲ ਤੂੰ ਕਹਿੰਦਾ ਨੌ ਮਾਸ ਦਾ ਰਿਸ਼ਤਾ ਸਾਡੇ ਨਾਲ ਮੋਦੀ ਨਾਲ, ਸਿਮਰਤ ਕੌਰ ਮੇਰੀ ਭੈਣ ਉੱਥੇ ਮੰਤਰੀ ਸੈਂਟਰ ਦੇ ਵਿੱਚ, ਸੁਖਬੀਰ ਐਮ ਐਮਪੀ ਆ ਹੁਣ ਵੀ ਮੌਜੂਦਾ। ਉਦੋਂ ਤਾਂ ਤੁਸੀਂ ਮੌਜੂਦਾ ਪੰਜਾਬ 'ਚ ਸਰਕਾਰ ਆ, ਜਿੱਦੇ ਸਟੇਹਾਂ 'ਚ ਇੱਕ ਕਰਦਾ ਸੀਗਾ ਮੋਦੀ, ਪ੍ਰਧਾਨ ਮੰਤਰੀ ਨਹੀਂ ਸੀ ਬਣਿਆ ਬਠਿੰਡੇ ਦੇ ਵਿੱਚ ਸੁਖਬੀਰ ਬਾਦਲ, ਉਹਦੇ ਉਹਨੂੰ ਕਹਿਣਾ ਕਿਹਾ ਵੀ ਬੰਦੀ ਸਿੰਘ ਛੱਡ, ਉਹਦੇ ਨਾ ਕਿਹਾ। ਜਦੋਂ ਸੱਥਿਆ ਜੋ ਕਰਤੇ ਪਾਸੇ ਲੋਕਾਂ ਨੇ ਜ਼ਮਾਨਤਾਂ ਕਰਾਤੀਆਂ ਜ਼ਬਤ, ਹੁਣ ਕੱਛਾਂ 'ਚ ਦੇ ਲਏ ਹੱਥ ਬੰਦੀ ਸਿੰਘ, ਹੁਣ ਤੁਹਾਡੇ ਰੱਜ ਵਾਲੀਆਂ ਯਾਦ ਆ ਗਿਆ। ਨਾਲੇ ਮੇਰੀ ਭੈਣ ਦੇ ਸਿਮਰਤ ਕੌਰ ਦੇ। ਓਏ ਆ ਕੇ ਗੱਲ ਤਾਂ ਕਰੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਪੰਜਾਬ 'ਚ ਸਰਕਾਰ ਤੁਹਾਡੀ, ਦਿੱਲੀ 'ਚ ਤੁਹਾਡੀ। ਹੁਣ ਕਹਿੰਦੇ ਕੇਸਰੀਵਾਲ, ਕੇਸਰੀਵਾਲ ਨੇ ਤਾਂ ਦੋ ਹਜ਼ਾਰ ਬਾਰਾਂ 'ਚ ਪਾਰਟੀ ਤਿਆਰ ਕਰੀ ਆ, ਉਹਨੂੰ ਤਾਂ ਕੋਈ ਜਾਣਦਾ ਹੀ ਨਹੀਂ। ਇਹ ਹੈ ਚੌਰਾਸੀ ਦਾ ਕੰਮ। ਉਦੋਂ ਸਰਕਾਰਾਂ ਕਿੱਥੇ ਸੀ? ਇਹਨਾਂ ਨੂੰ ਪੁੱਛੋ ਤਾਂ ਸਹੀ। ਬਰਗਾੜੀ ਕਾਂਡ ਹੋਇਆ, ਮੈਂ ਵਲਟੋਹੇ ਨੂੰ ਪੁੱਛਦਾ, ਪੰਦਰਾਂ ਮਹੀਨੇ ਸਰਕਾਰ ਚੱਲੀ ਇਹਨਾਂ ਦੀ, ਦੋ ਸਿੰਘ ਮਾਰਤੇ ਸਾਡੇ, ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਬਹਿਕਲ ਕਲਾਂ ਦੇ ਵਿੱਚ ਬਰਗਾੜੀ ਕਾਂਡ ਦੇ ਵਿੱਚ ਹੋਈ। ਹਜੇ ਬੋਲਦਾ ਟੀਵੀ ਤੇ, ਸ਼ਰਮ ਨਹੀਂ ਆਉਂਦੀ ਵਲਟੋਹੇ ਨੂੰ ਬੋਲਦਾ ਨਹੀਂ, ਇੱਕ ਬਰਾੜ ਆ। ਆਖੇ ਜੀ ਸਾਨੂੰ ਸ਼ਰਮਿੰਦਾ ਹੋਣਾ ਪੈਂਦਾ। ਮੈਂ ਬੰਦੇ ਦਾ ਕਤਲ ਕਰਦਾ, ਮੈਂ ਕਹਿੰਦੂ ਮੈਥੋਂ ਗਲਤੀ ਹੋ ਗਈ, ਮੀਡੀਆ ਚ ਆ ਕੇ ਛੱਡ ਦਿਓਗੇ? ਅਖੇ ਫੜ ਲਓ। ਸਿਮਰਤ ਕਹਿੰਦੀ ਨਾ ਮੇਰੀ ਭੈਣ ਕਹਿੰਦੀ ਜੇ ਅਸੀਂ ਬ- ਬੇਅਦਬੀ ਕਿ ਸਾਡਾ ਕੱਖ ਨਾ ਰਹੇ, ਫਿਰ ਛੱਡਿਆ ਨਹੀਂ ਕੱਖ ਲੋਕਾਂ ਨੇ। ਦੇਖ ਲਓ ਫਿਰ ਸੱਤਰ ਸਾਲ ਦਾ ਮਾਰਤਾ ਝਾੜੂ, ਛੱਡਦੇ ਹੁਣ ਵੀ ਨਹੀਂ। ਹੁਣ ਮੀਟਿੰਗਾਂ ਕਰਦੇ ਨੇ ਉੱਥੇ ਅੰਮ੍ਰਿਤਸਰ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਇਹ ਪਹਾੜ 'ਚ ਕਰ ਲੈਂਦੇ ਨੇ, ਕਾਂਗਰਸੀ ਦੱਖਣ 'ਚ ਕਰ ਲੈਂਦੇ ਨੇ। ਇਹ ਗੱਲ ਨਹੀਂ ਬਣਨੀ ਮੀਟਿੰਗਾਂ ਨਾਲ। ਇੱਧਰ ਕਰ ਲਓ, ਇੱਧਰ ਕਰ ਲਓ, ਚਾਰ ਹੀ ਹਵਾ ਨੇ ਹਿੰਦੁਸਤਾਨ ਦੇ, ਚਾਰ ਹੀ ਕੋਨੇ ਨੇ। ਮੰਜੇ ਦੇ ਵੀ ਚਾਰ ਹੀ ਹੁੰਦੇ ਹੁੰਦੇ ਨੇ, ਭਾਵੇਂ ਜਿੱਧਰ ਨੂੰ ਮਰਜ਼ੀ ਡਾਹ ਲਓ, ਇੱਕ ਥਾਂ ਹੀ ਆਉਣਾ। ਉਹੀ ਕੰਮ ਹਵਾ ਦਾ, ਉਹੀ ਇਹ ਜਿੱਥੇ ਮਰਜ਼ੀ। ਵਲਟੋਹਾ ਸਾਹਿਬ, ਇੱਕ ਕਲੇਰ ਸਾਹਿਬ ਆ ਇਹਨਾਂ ਦਾ, ਉਹ ਬੜਾ ਮੁੰਡਾ ਨੌਜਵਾਨਾਂ ਨੂੰ ਜੋ ਸਾਹਿਬ ਵੀ ਮੈਂ ਕਹਿੰਦੀ ਕੀ ਜੰਗ ਜਿੱਤ ਨੂੰ। ਉਹ ਇਹਨਾਂ ਦੇ ਪਰਦੇ ਦੇਖ, ਥੱਲਿਓ ਜੜ੍ਹਾਂ ਫੜ। ਇਹ ਕੋਈ ਸਾਡੇ ਦੁਸ਼ਮਣ ਨਹੀਂ, ਅਕਾਲੀ ਸਾਡੇ ਭਾਈ ਨੇ, ਸਾਡੇ ਨੇਤੇ ਆ। ਤੈਂ ਤਾਂ ਹਜੇ ਉਹਨੂੰ ਮੈਂ ਕਲੇਰ ਨੂੰ ਕਹਿੰਦਾ, ਵੀਰਾ ਤੈਂ ਤਾਂ ਤਿੰਨ ਕੁ ਵਾਰੀ ਵੋਟ ਪਾਈ ਹੂੰ, ਅਸੀਂ ਸੈਂਤੀ ਸੈਂਤੀ ਵਾਰ ਪਾ ਕੇ ਹੰਭ ਗਏ ਇਹਨਾਂ ਨੂੰ, ਤੂੰ ਅੱਜ ਹੀ ਚੌੜਾ ਹੋ ਗਿਆ।
ਜਿਸ ਨੂੰ ਜਿਸ ਨੂੰ ਇੰਨੀਆਂ ਲੱਗ ਰਹੇ ਆ ਮਾੜੇ ਆ, ਤਾਂ ਫਿਰ ਤੁਸੀਂ ਸੈਂਤੀ ਵਾਰ ਵੋਟ ਕਿਉਂ ਪਾਤੀ?
ਉਹ ਇਹਨਾਂ ਨੇ ਮਾਰੇ, ਤੀਜੀ ਪਾਰਟੀ ਨਾ ਆਉਣ ਦਿੱਤੀ ਜੀ। ਅਸੀਂ ਐਂ ਪਾਈ ਗਏ, ਹੋਰ ਤਾਂ ਕੋਈ ਹੱਲ ਨਾ ਹੋਇਆ। ਤੀਜੀ ਪਾਰਟੀ ਨਾ ਖੜੀ ਹੋਈ ਵੀ ਚੱਲ ਐਤਕੀਂ ਯਾਰ ਅਕਾਲੀ ਆ ਗਏ, ਇਹਨਾਂ ਨੂੰ ਪਾ ਦਿਓ, ਚੱਲ ਪੰਜ ਸਾਲ ਨਾਲ ਚੱਲ ਐਤਕੀਂ ਕਾਂਗਰਸ ਨੂੰ ਪਾ ਦਿਓ। ਤੀਜਾ ਕੋਈ ਉੱਠੇ ਹੀ ਨਾ ਮਹਾਰਾਜ, ਤਾਂ ਅਸੀਂ ਉਲਝੇ ਰਹੇ। ਕਹਿੰਦੇ ਨੇ ਇਹ ਗੱਲ ਮੈਨੂੰ ਵੀ ਕਹਿੰਦੇ ਨੇ, ਕਹਿੰਦੇ ਬੀਜੇਪੀ ਦਾ ਬੰਦਾ। ਮੈਂ ਤਾਂ ਇਹ ਗੱਲ ਕਹਿੰਦਾ ਮੇਰੇ ਵੀਰਾਂ ਨੂੰ, ਹੱਥ ਬੰਨ੍ਹ ਕੇ ਮੇਰੀ ਬੇਨਤੀ ਆ, ਮੇਰੇ ਨਾਲ ਬਹਿ ਕੇ ਗੱਲ ਕਰ ਲਓ। ਅੱਜ ਤੱਕ ਮੈਂ ਬਰਨਾਲੇ ਦੇ ਵਿੱਚ ਮੈਨੂੰ ਇਹ ਨਹੀਂ ਪਤਾ ਬੀਜੇਪੀ ਦਾ ਵਰਕਰ ਹੈ ਕਿਹੜਾ, ਮੈਨੂੰ ਇਹ ਨਹੀਂ ਪਤਾ। ਮੈਂ ਵੋਟ ਨਹੀਂ ਪਾਊਂ ਬੀਜੇਪੀ ਨੂੰ। ਇੱਕ ਮੈਂ ਵਾਅਦਾ ਹੋਰ ਕਰਦਾ, ਜੇ ਤਾਂ ਉਹੀ ਆ ਗਿਆ ਟਾਈਮ, ਅੰਤ ਸਮਾਂ, ਮਰ ਗਏ ਤਾਂ ਕਹਿਣਾ ਕੀ ਆ। ਨਹੀਂ, ਮੈਂ ਚੈਲੰਜ ਕਰਦਾ ਬੀਜੇਪੀ ਨੂੰ, ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਨਹੀਂ ਬਣੂ, ਕੁਛ ਮਰਜ਼ੀ ਕਰ ਲੈਣ। ਇਹ ਚੈਲੰਜ ਆ ਮੇਰਾ, ਬੀਜੇਪੀ ਦੀ ਸਰਕਾਰ ਨਹੀਂ ਬਣ ਸਕਦੀ।
ਕਾਰਨ ਕੀ ਆ, ਕਿਉਂ ਸੋਚਦੇ?
ਇਹ ਤੇ ਬਹੁਤ ਗੱਲਾਂ ਜੀ, ਜੇ ਮੈਂ ਹੁਣ ਗੱਲ ਕਹਿਣਾ, ਮੈਂ ਕਹਿਣੀ ਨਹੀਂ ਚਾਹੁੰਦਾ। ਇਹ ਤੇ ਬਹੁਤ ਕਰਨਾ, ਚਾਹੇ ਸੋਨੇ ਦੇ ਬਣ ਜਾਣ, ਕੱਲੇ ਕੱਲੇ ਨੂੰ ਬਰਾਬਰ ਰੁਪਈਏ ਤੋਲ ਦੇਣ ਬੰਦੇ ਦੇ, ਪਰ ਬੀਜੇਪੀ ਦੀ ਸਰਕਾਰ ਨਹੀਂ ਪੰਜਾਬ ਦੇ ਵਿੱਚ ਬਣੂਗੀ। ਜ਼ੋਰ ਲਾ ਲੈਣ ਅਸ਼ਵਨੀ ਕੁਮਾਰ ਸ਼ਰਮੇ ਵਰਗੇ, ਜਿੱਥੇ ਮਰਜ਼ੀ ਭੱਜ ਲੈਣ, ਬੀਜੇਪੀ ਦੀ ਸਰਕਾਰ ਨਹੀਂ ਪੰਜਾਬ 'ਚ ਬਣੂਗੀ।